ਅ, ਕੈਪਟਨ ਨੂੰ, ਐਸੇ ਤਰ੍ਹਾਂ ਇਹ ਲੋਕਤੰਤਰ ਦਾ ਘਾਣ ਕਰ ਰਿਹਾ ਯਾਰ।
ਹੂੰ
ਅਸੀਂ ਵੀ- ਸਾਡੀ ਸਾਰੀ ਉਮਰ ਲੰਘ ਗਈ, ਅਸੀਂ ਕਦੇ ਹੁੱਲੜਬਾਜੀ ਨਾ ਕੀਤੀ ਹੈ, ਨਾ ਕਰੀਏ, ਲੇਕਿਨ ਬੋਲਣ ਦਾ ਅਧਿਕਾਰ ਹੈ, ਅਸੀਂ ਬੋਲਣ ਵਾਸਤੇ ਤਾਂ ਇੱਥੇ ਆਏ ਆ।
ਬਿਲਕੁਲ ਬਿਲਕੁਲ।
ਸਾਨੂੰ ਛ- ਸੱਤ ਨਾਕਿਆਂ ਉੱਤੋਂ ਲੰਘਣਾ ਪਿਆ। ਪਿੰਡ ਅਹਿਮਦਪੁਰ ਹੈ ਬੁਢਲਾਡੇ ਦੇ ਨਾਲ, ਉੱਥੇ ਪਿੰਡਾਂ ਦੇ ਵਿੱਚ ਪੁਲਿਸ ਭੇਜਤੀ, ਪਹਿਲੀ ਵਾਰ ਦੇਖਿਆ ਇਹ।
ਹਾਂ, ਪਿੰਡਾਂ ਦੇ ਵਿੱਚ ਵੀ?
ਪਿੰਡਾਂ ਬੱਛੂਆਣੇ ਪੁਲਿਸ ਭੇਜਤੀ,
ਪਿੰਡਾਂ ਵਿੱਚ ਪਿੰਡਾਂ ਵਿੱਚ
ਡਿਪਟੀ ਪੁਲਿਸ
ਮੇਰੇ ਨਾਲ ਆਏ ਨੇ, ਪਿੰਡ ਕਲੀਪੁਰ ਪੁਲਿਸ ਭੇਜਤੀ, ਦਾਸ ਦੇ ਪਿੰਡ ਅਹਿਮਦਪੁਰ ਪੁਲਿਸ ਭੇਜਤੀ।
ਹੂੰ
ਲੋਕ ਮੋਟਰਸਾਈਕਲਾਂ ਤੇ ਉਹਨਾਂ ਪਰ ਛੇ ਨਾਕੇ ਤਾਂ ਅਸੀਂ ਪਾਰ ਕੀਤੇ ਆ।
ਛੇ ਲੱਖ
ਝੂਠ ਬੋਲ ਕੇ ਆਇਆ, ਅਸੀਂ ਹਸਪਤਾਲ ਜਾਂਦੇ ਆ, ਅਸੀਂ ਫਲਾਣੇ ਥਾਂ ਜਾਂਦੇ ਆ।
ਹਾਂਜੀ, ਅਸੀਂ ਵੀ ਐਂ ਕਹਿ ਕੇ ਆਏ ਆ ਮਸਤ ਬਾਣੇ ਲਵੇ ਖੜੇ ਤੇ ਪਿੱਛੇ।
ਲੇਕਿਨ ਇੱਕ ਇੱਕ ਪਾਸੇ ਖੁਸ਼ੀ ਦੀ ਗੱਲ ਹੈ, ਜਿੰਨਾ ਇਹ ਪ੍ਰੈਸ਼ਰ ਪਾਊਗਾ ਅਸੀਂ ਦੂਣ ਸਵਾਏ ਹੋ ਕੇ ਨਿਬੜਾਂਗੇ।
ਹੂੰ
ਜਿਹੜੀ ਅਸਲ ਪਤੇ ਵਾਲੀ ਗੱਲ ਆ, ਮੈਂ ਲਾਸਟ ਕਹਿਣਾ, ਜਿੱਦੇ ਅਸੀਂ ਚੌਦਾਂ ਜਨਵਰੀ ਨੂੰ ਪੰਜਾਬ ਪੰਜਾਬੀਅਤ ਬਚਾਓ ਯਾਤਰਾ ਦਾ ਕਾਫਲਾ ਸ੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਕੀਤਾ ਹੈ, ਕਿਉਂਕਿ ਦਾਸ ਲੱਖਾ ਸਿੰਘ ਸਿਧਾਣਾ।
ਬਿਲਕੁਲ ਬਿਲਕੁਲ ਜੀ।